ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਮਰਦਾਨੇ ਨੇ ਗੁਰੂ ਜੀ ਨੂੰ ਪੁੱਛਿਆ, ਹੁਣ ਕਿੱਧਰ ਜਾਣਾ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆ, ਸਮੁੰਦਰ ਵਿੱਚ ਇੱਕ ਟਾਪੂ ਹੈ, ਵਿਸੰਬਰ ਦੇਸ਼, ਉੱਥੇ ਇੱਕ ਸਾਧੂ ਹੈ, ਉਸ ਦਾ ਦਰਸ਼ਨ ਜਾ ਕੇ ਕਰੀਏ। ਮਰਦਾਨੇ ਨੇ ਦੇਖਿਆ ਕਿ ਧਰਤੀ ਤਾਂ ਕਿਤੇ ਦਿਸਦੀ ਨਹੀਂ। ਪੁੱਛਿਆ, ਬਾਬਾ, ਅਸੀਂ ਖੜ੍ਹੇ ਤਾਂ ਹਾਂ ਪਰ ਧਰਤੀ ਨਹੀਂ ਦਿਸਦੀ। ਤਾਂ ਗੁਰੂ ਜੀ ਨੇ ਆਖਿਆ, ਮਰਦਾਨਿਆ, ਅਸੀਂ ਮੱਛੀ ਦੀ ਪਿੱਠ 'ਤੇ ਚੱਲ ਰਹੇ ਹਾਂ। ਇਹ ਮੱਛੀ 35 ਕੋਹ ਲੰਬੀ ਤੇ 5 ਕੋਹ ਚੌੜੀ ਹੈ। 3 ਦਿਨ ਮੱਛੀ ਦੀ ਪਿੱਠ 'ਤੇ ਚੱਲਦੇ ਰਹੇ ਤਾਂ ਮੱਛੀ ਦਾ ਮੂੰਹ ਦਿਸਿਆ। ਗੁਰੂ ਨਾਨਕ ਦੇਵ ਜੀ ਨੇ ਮੱਛੀ ਨੂੰ ਪੁੱਛਿਆ, ਭਾਈ ਤੂੰ ਕੌਣ ਹੈ? ਮੱਛੀ ਨੇ ਕਿਹਾ, ਪਿਛਲੇ ਜਨਮ ਵਿੱਚ ਮੈਂ ਤੁਹਾਡਾ ਸਿੱਖ ਸੀ। ਤੁਸੀਂ ਮੈਨੂੰ ਕੰਮ ਕਰਨ ਲਈ ਕਿਹਾ, ਪਰ ਮੈਂ ਤੁਹਾਡਾ ਕੰਮ ਨਹੀਂ ਕੀਤਾ ਤੇ ਤੁਹਾਡੇ ਮੂੰਹੋਂ ਨਿਕਲਿਆ ਕਿ ਜਦੋਂ ਵੀ ਮੈਂ ਤੈਨੂੰ ਕੰਮ ਕਹਿੰਦਾ ਹਾਂ, ਤੂੰ ਮੱਛੀ ਵਾਂਗ ਤੜਫਣ ਲੱਗ ਪੈਂਦਾ ਹੈ। ਸੋ ਆਪ ਜੀ ਦੇ ਵਚਨ ਸਦਕਾ ਮੈਨੂੰ ਮੱਛੀ ਦਾ ਜਨਮ ਮਿਲਿਆ। ਮੈਂ ਆਪ ਜੀ ਦਾ ਹੀ ਇੰਤਜ਼ਾਰ ਕਰ ਰਿਹਾ ਸਾਂ। ਹੁਣ ਆਪ ਆ ਗਏ ਹੋ, ਸੋ ਮੇਰੀ ਮੁਕਤੀ ਕਰੋ। ਸਵੇਰ ਹੁੰਦਿਆਂ ਹੀ ਸਮੁੰਦਰ ਵਿੱਚ ਪਹਾੜ ਦਿਸਿਆ, ਜਿਸ ਦੇ ਉੱਪਰ ਸ਼ਹਿਰ ਦਿਸ ਰਿਹਾ ਸੀ। ਸ਼ਹਿਰ ਦੇਖਦੇ ਹੀ ਮਰਦਾਨੇ ਨੂੰ ਭੁੱਖ ਲੱਗੀ। ਬੋਲਿਆ, 3 ਦਿਨ ਹੋ ਗਏ ਹਨ ਬਾਬਾ, ਕੁਝ ਖਾਣ ਨੂੰ ਨਹੀਂ ਮਿਲਿਆ। ਗੁਰੂ ਜੀ ਬੋਲੇ, ਮਰਦਾਨਿਆ, ਤੂੰ ਤਾਂ ਸ਼ਹਿਰ ਹੀ ਭਾਲਦਾ ਰਹਿੰਦਾ ਹੈ। ਮਰਦਾਨਾ ਬੋਲਿਆ, ਬਾਬਾ ਜੀ, ਮਿਹਣਾ ਕਿਉਂ ਮਾਰਦੇ ਹੋ? ਰੱਬ ਨੇ ਤੁਹਾਨੂੰ ਸਵਾਰਿਆ ਹੈ, ਪਰ ਮੈਨੂੰ ਨਹੀਂ ਸਵਾਰਿਆ। ਪਰ ਗੁਰੂ ਜੀ ਬੋਲੇ, ਮਰਦਾਨਿਆ, ਇਸ ਸ਼ਹਿਰ ਵਿੱਚ ਆਦਮੀ ਕੜਾਹੇ ਵਿੱਚ ਤਲ ਕੇ ਖਾਂਦੇ ਹਨ। ਮਰਦਾਨੇ ਨੇ ਆਖਿਆ, ਜੀ ਮੈਂ ਨਹੀਂ ਦੇਖਣਾ ਇਹੋ ਜਿਹਾ ਸ਼ਹਿਰ। ਪਰ ਗੁਰੂ ਜੀ ਬੋਲੇ, ਮਰਦਾਨਿਆ, ਇਹ ਸ਼ਹਿਰ ਜ਼ਰੂਰ ਦੇਖਣਾ ਹੈ। ਇਸ ਸ਼ਹਿਰ ਦਾ ਨਾਮ ਦੇਵਗੰਧਾਰ ਹੈ। ਇੱਥੋਂ ਦਾ ਰਾਜਾ ਦੇਵਲੂਤ ਹੈ। 17 ਲੱਖ ਦੇਵਤਾ ਦਾ ਰਾਜਾ ਹੈ। ਗੁਰੂ ਜੀ ਬਾਲੇ ਤੇ ਮਰਦਾਨੇ ਨਾਲ ਇੱਕ ਦਰਖਤ ਦੇ ਹੇਠਾਂ ਬੈਠ ਗਏ।
ਰਾਜਾ ਦੇਵਲੂਤ ਸ਼ਿਕਾਰ ਖੇਡਦਾ ਇੱਧਰ ਨੂੰ ਆ ਨਿਕਲਿਆ। ਇਹਨਾਂ ਨੂੰ ਦੇਖ ਕੇ ਦੇਵਲੂਤ ਨੇ ਇੱਕ ਦੇਵ ਨੂੰ ਕਿਹਾ ਕਿ ਇਹਨਾਂ ਤਿੰਨਾਂ ਨੂੰ ਪਕੜ ਲਿਆਓ, ਬੜੇ ਦਿਨਾਂ ਬਾਅਦ ਸ਼ਿਕਾਰ ਹੱਥ ਆਇਆ ਹੈ। ਦੋ ਦੇਵ ਧਰਤੀ ਤੇ ਉਤਰੇ ਤੇ ਗੁਰੂ ਜੀ ਵੱਲ ਵਧੇ। ਗੁਰੂ ਜੀ ਅਡੋਲ ਬੈਠੇ ਰਹੇ, ਪਰ ਮਰਦਾਨੇ ਦਾ ਡਰ ਨਾਲ ਰੰਗ ਪੀਲਾ ਹੋ ਗਿਆ। ਗੁਰੂ ਜੀ ਬੋਲੇ, ਮਰਦਾਨਿਆ ਘਬਰਾ ਨਾ, ਦੇਖ ਰੰਗ ਕਰਤਾਰ ਦੇ। ਜਦੋਂ ਦੇਵਲੂਤ ਕੋਲ ਆਏ ਤਾਂ ਅੰਨ੍ਹੇ ਹੋ ਗਏ। ਵਾਪਸ ਜਾ ਕੇ ਦੇਵਲੂਤ ਨੂੰ ਬੋਲੇ ਕਿ ਉੱਥੇ ਜਾਂਦੇ ਹਾਂ, ਦਿਸਦਾ ਹੀ ਕੋਈ ਨਹੀਂ। ਫਿਰ ਦੇਵਲੂਤ ਨੇ ਹੋਰ ਤਿੰਨ ਦੇਵਾਂ ਨੂੰ ਭੇਜਿਆ। ਉਹ ਵੀ ਨਜ਼ਦੀਕ ਆਏ ਤਾਂ ਕੁਝ ਨਾ ਦਿਸਿਆ। ਫਿਰ ਦੇਵਲੂਤ ਨੇ ਆਪਣੇ ਵਜ਼ੀਰ ਨੂੰ ਕਿਹਾ, ਇਹ ਸਾਰੇ ਉੱਥੇ ਜਾ ਕੇ ਅੰਨ੍ਹੇ ਹੋ ਜਾਂਦੇ ਹਨ। ਵਜ਼ੀਰ ਨੇ ਕਿਹਾ, ਮੈਂ ਸੇਵਾ ਨਿਮਿਤ ਸ਼ਰਧਾ ਰੱਖ ਕੇ ਜਾਂਦਾ ਹਾਂ, ਮੇਰੀ ਸਮਝ ਇਹ ਕੋਈ ਕਲਾਵਾਨ ਪੁਰਖ ਹੈ। ਰਾਜੇ ਨੇ ਕਿਹਾ, ਵਜ਼ੀਰ ਤੂੰ ਜੋ ਕਰੇਂਗਾ ਭਲੀ ਕਰੇਂਗਾ। ਵਜ਼ੀਰ ਨੇ ਮਨ ਵਿੱਚ ਸ਼ਰਧਾ ਲਿਆਂਦੀ ਤੇ ਹੱਥ ਜੋੜ ਕੇ ਆਇਆ। ਆ ਕੇ ਚਰਨ ਸਪਰਸ਼ ਕੀਤੇ। ਮਨ ਵਿੱਚ ਸੋਚਿਆ, ਕੋਈ ਕਲਾਵਾਨ ਪੁਰਖ ਹੈ, ਮੈਂ ਤਾਂ ਅੰਨ੍ਹਾ ਨਹੀਂ ਹੋਇਆ। ਗੁਰੂ ਜੀ ਤੋਂ ਪੁੱਛਿਆ, ਆਪ ਕੌਣ ਹੋ, ਕਿਹੜੇ ਦੇਸ਼ ਤੋਂ ਆਏ ਹੋ? ਗੁਰੂ ਜੀ ਨੇ ਦੱਸਿਆ, ਮੇਰਾ ਨਾਉ ਹੈ ਨਾਨਕ ਨਿਰੰਕਾਰੀ। ਵਜ਼ੀਰ ਨੇ ਕਿਹਾ, ਆਪ ਸ਼ਹਿਰ ਚੱਲੋ। ਫਿਰ ਗੁਰੂ ਜੀ ਨੇ ਕਿਹਾ, ਅਸੀਂ ਅਤੀਤ ਫਕੀਰ ਹਾਂ, ਜਿੱਥੇ ਬੈਠਾ ਤਹਾਂ ਹੀ ਬੈਠੇ। ਵਜ਼ੀਰ ਨੇ ਦੇਵਲੂਤ ਨੂੰ ਜਾ ਕੇ ਦੱਸਿਆ, ਰਾਜਨ ਕੋਈ ਵੱਡਾ ਕਲਾਵਾਨ ਨਾਨਕ ਨਿਰੰਕਾਰੀ ਆਇਆ ਹੈ। ਰਾਜੇ ਨੇ ਵਜ਼ੀਰ ਨੂੰ ਕਿਹਾ, ਚੱਲ ਮੈਂ ਵੀ ਚੱਲਦਾ ਹਾਂ, ਤੇ ਮਨ ਵਿੱਚ ਸੋਚਿਆ, ਇਹ ਤਾਂ ਮੇਰੀ ਖੁਰਾਕ ਸੀ, ਜੇਕਰ ਮੈਂ ਵੀ ਅੰਨ੍ਹਾ ਹੋ ਗਿਆ ਤਾਂ ਮੈਂ ਵੀ ਉਹਨਾਂ ਦੀ ਸੇਵਾ ਕਰਾਂਗਾ। ਜਿਤਨੇ ਵੀ ਰਾਜੇ ਸਮੇਤ ਆਏ ਅੰਨ੍ਹੇ ਹੋ ਗਏ। ਵਜ਼ੀਰ ਨੇ ਪੁੱਛਿਆ, ਰਾਜਨ ਕੁਝ ਕਹੋ। ਤਾਂ ਰਾਜਨ ਨੇ ਕਿਹਾ, ਵਜ਼ੀਰ ਤੂੰ ਠੀਕ ਕਿਹਾ ਸੀ, ਕੋਈ ਕਲਾਵਾਨ ਪੁਰਖ ਹੈ, ਮੈਨੂੰ ਦਿਸੇ ਤਾਂ ਮੈਂ ਵੀ ਚਰਨ ਫੜ ਕੇ ਮਾਫ਼ੀ ਮੰਗਾਂ। ਵਜ਼ੀਰ ਨੇ ਗੁਰੂ ਜੀ ਨੂੰ ਆਖਿਆ, ਹੇ ਨਾਨਕ ਨਿਰੰਕਾਰੀ, ਰਾਜਾ ਸਾਹਿਬ ਨੂੰ ਮਾਫ਼ੀ ਦਿਓ।
ਤੇ ਦਰਸ਼ਨ ਦਿਓ। ਗੁਰੂ ਨਾਨਕ ਦੇਵ ਜੀ ਨੇ ਆਖਿਆ, ਦੇਵਲੂਤ, ਅੱਖਾਂ ਖੋਲ੍ਹ ਕੇ ਦੇਖਦਾ ਕਿਉਂ ਨਹੀਂ? ਦੇਵਲੂਤ ਨੇ ਅੱਖਾਂ ਖੋਲ੍ਹੀਆਂ ਤੇ ਚਰਨ ਫੜ ਕੇ ਮਾਫ਼ੀਆਂ ਮੰਗੀਆਂ ਤੇ ਬੇਨਤੀ ਕੀਤੀ, ਆਪ ਸਾਡੇ ਨਾਲ ਚੱਲੋ ਤੇ ਭੋਜਨ ਛਕੋ। ਗੁਰੂ ਜੀ ਨੇ ਆਖਿਆ, ਰਾਜਾ, ਤੇਰਾ ਖਾਣਾ ਅਸੀਂ ਨਹੀਂ ਖਾ ਸਕਦੇ। ਤਾਂ ਰਾਜੇ ਨੇ ਕਿਹਾ, ਆਪ ਆਪਣਾ ਹੀ। ਗੁਰੂ ਜੀ ਨਾਲ ਚੱਲ ਪਏ ਤੇ ਮੰਦਰ ਵਿੱਚ ਜਾ ਬੈਠੇ। ਦੇਵਲੂਤ ਨੇ ਆਪਣੇ ਦੇਵਾਂ ਨੂੰ ਕਿਹਾ, ਜਾਓ, ਵਧੀਆ ਵਧੀਆ ਮੇਵਾ ਲੈ ਕੇ ਆਓ। ਗੁਰੂ ਜੀ ਨੇ ਮਰਦਾਨੇ ਨੂੰ ਆਖਿਆ, ਲੰਗਰ ਤਿਆਰ ਕਰੋ। ਲੰਗਰ ਤਿਆਰ ਹੋ ਗਿਆ ਤਾਂ ਲੰਗਰ ਛਕਿਆ। ਗੁਰੂ ਜੀ ਨੇ ਆਪਣਾ ਪ੍ਰਸ਼ਾਦਾ ਰਾਜੇ ਦੇ ਵਜ਼ੀਰ ਵਾਸਤੇ ਦਿੱਤਾ ਤੇ ਸਮਾਧੀ ਲਾ ਲਈ। ਉਹਨਾਂ ਦੋਨਾਂ ਨੇ ਪ੍ਰਸ਼ਾਦਾ ਛਕਿਆ ਤਾਂ ਦੋਨਾਂ ਨੂੰ ਅਗਮ ਨਿਗਮ ਦੀ ਸੋਝੀ ਹੋ ਗਈ ਤੇ ਦੋਨੋਂ ਵੈਰਾਗ ਵਿੱਚ ਆ ਗਏ। ਕੁਝ ਸਮੇਂ ਬਾਅਦ ਕਹਿਣ ਲੱਗੇ, ਗੁਰੂ ਜੀ ਜਿਵੇਂ ਕਹੇ ਕਰੀਏ। ਗੁਰੂ ਜੀ ਨੇ ਸਮਝਾਇਆ ਕਿ ਖਾਣਾ ਸ਼ੁੱਧ ਖਾਓ ਤੇ ਲੋਕ ਸੇਵਾ ਕਰੋ। ਗੁਰੂ ਜੀ ਨੇ ਰਾਜੇ ਨੂੰ ਮਸੰਦ ਥਾਪਿਆ ਤੇ ਵਜ਼ੀਰ ਨੂੰ ਸੇਵਾਦਾਰ ਉਪਦੇਸ਼ ਦਿੱਤਾ, ਪਰਮਾਤਮਾ ਦੀ ਪੂਜਾ ਕਰੋ, ਆਏ ਗਏ ਦੀ ਸੇਵਾ ਕਰੋ। ਦੋਨੋਂ ਨਿਰੰਕਾਰ ਜਪਣ ਲੱਗੇ ਤੇ ਦੂਸਰਿਆਂ ਨੂੰ ਜਪਾਉਣ ਲੱਗੇ। ਰਾਖਸ਼ਾਂ ਦੇ ਦੇਸ਼ ਨੂੰ ਦੇਵਤਿਆਂ ਦਾ ਦੇਸ਼ ਬਣਾ ਦਿੱਤਾ। 9 ਮਹੀਨੇ ਗੁਰੂ ਜੀ ਉੱਥੇ ਰਹੇ। ਅਸੀਂ ਐਸੇ ਗੁਰੂ ਨਾਨਕ ਜੀ ਦੇ ਬੱਚੇ ਹਾਂ, ਪਰ ਅਸੀਂ ਕੀ ਕਰ ਰਹੇ ਹਾਂ? ਗੁਰੂ ਜੀ ਰਾਖਸ਼ਾਂ ਨੂੰ ਮਾਸ ਖਾਣ ਤੋਂ ਰੋਕ ਰਹੇ ਹਨ ਤੇ ਅਸੀਂ ਮੂੰਹ ਦੇ ਸਵਾਦ ਵਾਸਤੇ ਮਾਸ ਖਾ ਰਹੇ ਹਾਂ। ਆਦਮੀ ਹੋ ਕੇ ਰਾਖਸ਼ ਬਣ ਰਹੇ ਹਾਂ। ਸੋਚੋ ਸਾਧ ਸੰਗਤ ਜੀ, ਅਸੀਂ ਗੁਰੂ ਬਾਪ ਨੂੰ ਕਿਤੇ ਬਦਨਾਮ ਤਾਂ ਨਹੀਂ ਕਰ ਰਹੇ? ਗੁਰੂ ਦੇ ਅੱਛੇ ਬੱਚੇ ਬਣੀਏ ਤੇ ਗੁਰੂ ਪਿਤਾ ਦਾ ਨਾਮ ਰੋਸ਼ਨ ਕਰੀਏ। ਤੇ ਜਿਵੇਂ ਗੁਰੂ ਜੀ ਨੇ ਰਾਖਸ਼ਾਂ ਨੂੰ ਬੰਦੇ ਬਣਾਇਆ, ਅਸੀਂ ਵੀ ਗੁਰੂ ਜੀ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਗੁਰੂ ਜੀ ਦੇ ਪਿਆਰੇ ਬੱਚੇ ਬਣੀਏ ਤੇ ਬਣੀਏ ਲੋਕ ਤੇ ਆਪਣਾ ਪਰਲੋਕ ਸਵਾਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।